ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਪਾਕਿਸਤਾਨੀ ਟੱਪੇ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਭੱਠੀ ਨਹਿਰ ਕੰਢੇ ਤਾਈ ਹੋਈ ਐ ਵੇ, ਇੱਕ ਤੂੰ ਲੱਗੇ ਪਿਆਰਾ, ਦੂਜੀ ਐਨਕ ਲਾਈ ਹੋਈ ਐ ਵੇ, ਇੱਕ ਤੂੰ ਲੱਗੇ ਪਿਆਰਾ। ਅਸਮਾਨੀ ਅੱਲ ਗਈ ਵੇ, ਤੁਰ ਕੇ ਬਲੋਚ ਆਈ, ਉੱਥੇ ਸੱਜਣਾ ਦੀ ਝਲਕ ਪਈ ਵੇ, ਤੁਰ ਕੇ ਬਲੋਚ ਆਈ। ਡੱਬੀ ਭਰੀ ਹੋਈ ਤੀਲਾਂ ਦੀ ਵੇ, ਦਿਲ ਲੈ ਕੇ ਦਿਲ ਲੈਣਾ, ਕੀ ਲੋੜ ਏ ਵਕੀਲਾਂ ਦੀ ਵੇ, ਦਿਲ ਦੇ ਕੇ ਦਿਲ ਲੈਣਾ। ਕੋਈ ਬਾਗ ਅਮਰੂਦਾਂ ਦਾ ਵੇ, ਤੇਰੀ ਮੇਰੀ ਨਿਭ ਜਾਊਗੀ, ਕੀ ਕਰਨਾ ਵਜੂਦਾਂ ਦਾ ਵੇ, ਤੇਰੀ ਮੇਰੀ ਨਿਭ ਜਾਊਗੀ। ਹੱਥ ਜੋੜਾ ਪੱਖੀਆਂ ਦਾ, ਨਾਲੇ ਸਾਡਾ ਮਾਹੀ ਲੱਗਦਾ, ਜੀਜਾ ਲੱਗਦਾ ਏ ਸਖੀਆਂ ਦਾ, ਨਾਲੇ ਸਾਡਾ ਮਾਹੀ ਲੱਗਦਾ। ਭਾਈਆ ਲੱਗਦਾ ਏ ਸਖੀਆਂ ਦਾ, ਨਾਲੇ ਸਾਡਾ ਮਾਹੀ ਲੱਗਦਾ। ਨਰਮੇ ਦੀਆਂ ਖੋਖੜੀਆਂ ਵੀ ਮੋਟਰ ਸੱਜਣਾ ਦੀ, ਪਾਣੀ ਭਰਨ ਬਲੋਚਣੀਆਂ ਮੋਟਰ ਸੱਜਣਾ ਦੀ। ਅਸਮਾਨੀ ਅਲਗਦਰੀ ਵੇ ਕੁੜੀ ਬਲੋਚਾਂ ਦੀ, ਹੋਕਾ ਦੇਂਦੀ ਏ ਸਾਡੀ ਗਲੀ ਕੁੜੀ ਬਲੋਚਾਂ ਦੀ। ਖੇਤਾਂ ਵਿੱਚ ਦੋ ਕਹੀਆਂ ਵੇ ਜਦੋਂ ਤੇਰੀ ਯਾਦ ਆਈ, ਕੱਲੀ ਬਹਿ ਬਹਿ ਰੋ ਰਹੀ ਆਂ ਵੇ ਜਦੋਂ ਤੇਰੀ ਯਾਦ ਆਈ। ਧੰਨਵਾਦ ਜੀ। ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਵੀਡੀਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਸਤਿਕਾਰ ਦੇਣ ਦੇ ਲਈ ਤਹਿ ਦਿਲੋਂ ਧੰਨਵਾਦ।